ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ C W P ਗਿਆਰਾਂ ਸੌ ਛੱਬੀ ਔਰ ਦੋ ਹਜ਼ਾਰ ਤੇਈ ਪੰਜਾਬ ਸਰਕਾਰ ਤੇ ਪੈਨਸ਼ਨਰਸ ਨੂੰ ਦੋ ਪੁਆਇੰਟ ਉਨਾਹਠ ਫੈਕਟਰ ਦੇ ਨਾਲ ਪੈਨਸ਼ਨ ਸੰਬੰਧੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮਿਤੀ ਚੌਵੀ ਚਾਰ ਦੋ ਹਜ਼ਾਰ ਪੱਚੀ ਨੂੰ ਹੋਈ ਹੀਅਰਿੰਗ ਦੀ ਕਮ ਆਊਟ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਪਹਿਲਾਂ ਸਭ ਨੂੰ ਆਪ ਨੂੰ ਰਿਕੁਐਸਟ ਹੈ ਕਿ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਭਗਵੰਤ ਸਿੰਘ ਮਾਨ ਸਰਕਾਰ ਤੋਂ ਪੈਨਸ਼ਨਰਸ ਨੂੰ ਜਿਹੜੀਆਂ ਨੇ ਕਾਫੀ ਉਮੀਦਾਂ ਸਨ ਕਿ ਇਹ ਸਰਕਾਰ ਉਹਨਾਂ ਦੀਆਂ ਮੰਗਾਂ ਦੇ ਵੱਲ ਕਾਫੀ ਜਿਹੜਾ ਹੈ ਫੌਰਨ ਤੌਰ ਤੇ ਉਹਨਾਂ ਦੇ ਮਸਲੇ ਹੱਲ ਕਰੇਗੀ, ਕਿਉਂਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਪਹਿਲਾਂ ਆਮ ਆਦਮੀ ਪਾਰਟੀ ਦੇ ਲਗਭਗ ਸਾਰੇ ਵੱਡੇ ਲੀਡਰਾਂ ਨੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਮਸਲੇ ਜਿਹੜੇ ਨੇ ਸੱਤਾ ਦੇ ਵਿੱਚ ਆਉਂਦੇ ਸਾਰ ਹੱਲ ਕਰਨ ਦੇ ਜਿਹੜੇ ਨੇ ਜਿਹੜੇ ਕਿ ਵਾਅਦੇ ਦਿਖਾਏ ਸਨ। ਉਹਨਾਂ ਤੋਂ ਪੈਨਸ਼ਨਰਸ ਦੀਆਂ ਉਮੀਦਾਂ ਨੂੰ ਖੁਦ ਭਾਰੀ ਧੱਕਾ ਲੱਗਿਆ ਹੈ, ਜਦੋਂ ਉਹਨਾਂ ਦੀਆਂ ਇਹ ਇੱਕ ਹੱਕੀ ਮੰਗਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਸੰਭਾਲ ਕੇ ਉਸ ਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਤੇ ਪੈਨਸ਼ਨਰਸ ਨੂੰ ਦੋ ਪੁਆਇੰਟ ਉਨਾਹਠ ਫੈਕਟਰ ਦੇ ਨਾਲ ਸੋਧਣ ਦੀ ਮੰਗ ਜੋ ਸੀ, ਉਸ ਬਾਰੇ ਕੋਈ ਵੀ ਕਾਰਵਾਈ ਨਹੀਂ ਕੀਤੀ। ਮੰਨਿਆ ਕਿ ਪਿਛਲੀ ਕਾਂਗਰਸ ਸਰਕਾਰ ਨੇ ਪਿਛ ਛੇਵੇਂ ਤਨਖਾਹ ਕਮਿਸ਼ਨ ਦੇ ਦੁਆਰਾ ਪੈਨਸ਼ਨਰ ਦੀ ਪੈਨਸ਼ਨ ਦੋ ਪੁਆਇੰਟ ਉਨਾਹਠ ਦੇ ਫੈਕਟਰ ਦੇ ਨਾਲ ਸੋਧੇ ਜਾਣ ਸੰਬੰਧੀ ਅਣਦੇਖੀ ਕਰਕੇ ਸਿਰਫ ਇੱਕ ਸੌ ਤੇਰਾਂ ਪਰਸੈਂਟ ਡੀਏ ਦੇ ਪੰਦਰਾਂ ਪਰਸੈਂਟ ਦਾ ਲਾਭ ਦੇ ਕੇ ਪੈਨਸ਼ਨ ਸੋਧਣ ਦਾ ਫਾਰਮੂਲਾ ਤਿਆਰ ਕੀਤਾ ਸੀ, ਜੇ ਅਨੁਸਾਰ ਫੈਕਟਰ ਦੋ ਪੁਆਇੰਟ ਉਨਾਹਠ ਦੀ ਬਜਾਏ ਮਹਿਜ਼ ਦੋ ਪੁਆਇੰਟ ਪੰਤਾਲੀ ਹੀ ਬਣਿਆ ਸੀ, ਕਿਉਂਕਿ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਪੈਨਸ਼ਨ ਨਾਲ ਇੱਕ ਵੱਡੀ ਜਿਹੜੀ ਹੈ ਬੇਇਨਸਾਫੀ ਹੀ ਕੀਤੀ ਸੀ, ਜਦੋਂ ਉਹਨਾਂ ਨੇ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ। ਇੱਥੇ ਹੀ ਬਸ ਨਹੀਂ, ਸਿਤਮ ਦੀ ਗੱਲ ਹੈ ਤਾਂ ਇਹ ਹੈ ਕਿ ਮਿਤੀ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਇੱਕ ਰਿਟ ਦੇ ਫੈਸਲੇ ਦੇ ਵਿੱਚ ਦੋ ਪੁਆਇੰਟ ਉਨਾਹਠ ਫੈਕਟਰ ਦੇਣ ਸੰਬੰਧੀ ਸਰਕਾਰ ਨੂੰ ਹਦਾਇਤ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕੀਤੀ ਸੀ ਤੇ ਇਸ ਦੇ ਵਾਸਤੇ ਤਿੰਨ ਮਹੀਨੇ ਦਾ ਸਮਾਂ ਵੀ ਜਿਹੜਾ ਮਿੱਥਿਆ ਗਿਆ ਸੀ, ਪਰੰਤੂ ਸਰਕਾਰ ਨੇ ਕਾਨੂੰਨੀ ਦਾਅ ਪੇਚਾਂ ਦੀ ਵਰਤੋਂ ਕਰਦੇ ਹੋਏ ਜਿਹੜੀ ਡੇਟ ਹੈ ਇਸ ਨੂੰ ਲਾਗੂ ਨਹੀਂ ਕੀਤਾ। ਇਹਨਾਂ ਇਸੇ ਇਹਨਾਂ ਨੇ ਇਸੇ ਤਰ੍ਹਾਂ ਦੀ ਹੀ ਇੱਕ C W P number writ ਗਿਆਰਾਂ ਛੱਬੀ ਦੋ ਹਜ਼ਾਰ ਤੇਈ ਦੀ Meghnath and others versus case Punjab file ਕੀਤੀ ਗਈ ਸੀ, ਜਿਸ ਦੀ ਸੁਣਵਾਈ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਮਿਤੀ ਚਾਰ ਚੌਵੀ ਚਾਰ ਦੋ ਹਜ਼ਾਰ ਪੱਚੀ ਨੂੰ ਕੀਤੀ ਗਈ ਸੀ। ਦੋ ਪੁਆਇੰਟ ਉਨਾਹਠ ਫੈਕਟਰ ਦੇ ਨਾਲ ਪੈਨਸ਼ਨ ਸੋਧੇ ਗਏ ਗਿਆਨ ਜਿਹੜੀ ਹੈ ਦੀ ਕੀਤੀ ਗਈ ਸੀ। ਪ੍ਰੇ ਦਾ ਅਦਾਲਤ ਨੂੰ ਜਿਹੜੇ ਦਿੱਤੇ ਜਾਣ ਵਾਲੇ ਫੈਸਲੇ ਦੀ ਉਡੀਕ ਕਰਦੇ ਪੈਨਸ਼ਨਰ ਦੀਆਂ ਉਮੀਦਾਂ ਨੂੰ ਉਦੋਂ ਥੋੜ੍ਹਾ ਜਿਹਾ ਧੱਕਾ ਲੱਗਿਆ, ਜਦੋਂ ਕਿ ਫੈਸਲਾ ਨਹੀਂ ਆਇਆ ਤੇ ਡੇਟ ਆਫ ਜਿਹੜੀ ਕਿ ਹੀਅਰਿੰਗ ਦੀ ਅਗਲੀ ਜਿਹੜੀ ਹੈ ਡੇਟ ਹੈ ਹੀਅਰਿੰਗ ਦੀ ਜਿਹੜੀ ਸਤਾਈ ਦਸ ਦੋ ਹਜ਼ਾਰ ਪੱਚੀ ਜਿਹੜੀ ਹੈ ਪਾ ਦਿੱਤੀ ਹੈ, ਜੋ ਕਿ ਬਹੁਤ ਹੀ ਲੰਬੀ ਤਰੀਕ ਯਾਨੀ ਕਿ ਛੇ ਮਹੀਨੇ ਬਾਅਦ ਮਿਲੀ ਹੈ। ਇਸ ਤੋਂ ਪਹਿਲਾਂ ਵੀ ਦੋ ਪੁਆਇੰਟ ਉਨਾਹਠ ਫੈਕਟਰ ਸੰਬੰਧੀ ਇੱਕ ਰਿਟ ਡਬਲਯੂ ਪੀ ਨੰਬਰ ਜਿਹੜਾ ਹੈ ਬਾਰਾਂ ਇੱਕ ਸੌ ਉਨਾਨਵੇਂ, ਜਿਹੜਾ ਕਿ ਦੋ ਹਜ਼ਾਰ ਤੇਈ Narinderpal and others versus State of Punjab ਦੀ ਸੁਣਵਾਈ ਪੰਜਾਬ ਦੇ ਵੱਲ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਮਿਤੀ ਅੱਠ ਚਾਰ ਦੋ ਹਜ਼ਾਰ ਪੱਚੀ ਨੂੰ ਕੀਤੀ ਗਈ ਸੀ, ਜਿਸ ਦੀ ਜਿਹੜੀ ਹੈ ਨੈਕਸਟ ਡੇਟ ਹੀਅਰਿੰਗ ਦੀ ਵੀ ਯਾਨੀ ਕਿ ਵੀਹ ਗਿਆਰਾਂ ਦੋ ਹਜ਼ਾਰ ਪੱਚੀ ਪਾ ਦਿੱਤੀ ਗਈ ਹੈ। ਸੋ ਜੋ ਕਿ ਸੱਤ ਮਹੀਨਿਆਂ ਤੋਂ ਵੀ ਵੱਧ ਦਾ ਸਮਾਂ ਜਿਹੜਾ ਹੈ ਕਿ ਬਣਦਾ ਹੈ। ਇਸੇ ਤਰ੍ਹਾਂ ਹੁਣ ਪੰਜਾਬ ਸਰਕਾਰ ਨੇ ਪੈਨਸ਼ਨਰ ਦਾ ਜਿਹੜਾ ਦੋ ਪੁਆਇੰਟ ਉਨਾਹਠ ਫੈਕਟਰ ਦੇ ਜਾਇਜ਼ ਹੱਕਾਂ ਨੂੰ ਵੀ ਜਿਹੜਾ ਦੱਬ ਕੇ ਰੱਖਿਆ ਹੈ, ਇਸ ਨੂੰ ਪੂਰਾ ਨਹੀਂ ਕੀਤਾ। ਪੈਨਸ਼ਨਰਸ ਆਪਣਾ ਹੱਕ ਲੈਣ ਵਾਸਤੇ ਕੋਰਟ ਕਚਹਿਰੀਆਂ ਦੇ ਚੱਕਰ, ਪੰਜਾਬ ਸਰਕਾਰ ਨੇ ਤਾਂ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਕਿ ਡਾਇਰੈਕਸ਼ਨ ਨਹੀਂ ਮੰਨਿਆ। ਇੱਕ ਰਿਟ ਫੈਸਲਾ ਸੁਣਾਉਂਦੇ ਹੋਏ ਕਿ ਜਿੱਥੋਂ ਤੱਕ ਹੋ ਸਕੇ ਸਰਕਾਰ ਨੂੰ ਮੁਲਾਜ਼ਮਾਂ ਤੇ ਪੈਨਸ਼ਨਰ ਸੰਬੰਧੀ ਲਿਟੀਗੇਸ਼ਨ ਤੋਂ ਬਚਣਾ ਚਾਹੀਦਾ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਦੋ ਪੁਆਇੰਟ ਉਨਾਹਠ ਨਾਲ ਪੈਨਸ਼ਨ ਉਹਦੇ ਜਾਣ ਦੀ ਮੰਗ ਪੂਰੀ ਕਰਨ ਕਰਵਾਉਣ ਦੇ ਲਈ ਪੈਨਸ਼ਨਰਸ ਨੂੰ ਕਿੰਨਾ ਕੁ ਇੰਤਜ਼ਾਰ ਕਰਨਾ ਪਵੇਗਾ ਤੇ ਕਿੰਨਾ ਕੁ ਜਿਹੜਾ ਕਿ ਸੰਘਰਸ਼ ਕਰਨਾ ਪਵੇਗਾ। ਵੈਸੇ ਵੀ ਮਿਤੀ ਪੱਚੀ ਚਾਰ ਦੋ ਹਜ਼ਾਰ ਪੱਚੀ ਨੂੰ ਜਿਹੜੇ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਦੀ ਮੀਟਿੰਗ ਜੋ ਕਿ ਕੈਬਨਿਟ ਸਬ ਕਮੇਟੀ ਨਾਲ ਹੋਈ ਸੀ, ਉਸ ਵਿੱਚ ਭਰੋਸਾ ਦਿੱਤਾ ਗਿਆ ਸੀ ਕਿ ਤੀਹ ਅਪ੍ਰੈਲ ਨੂੰ ਹੋਣ ਵਾਲੀ ਮੀਟਿੰਗ ਦੇ ਵਿੱਚ ਦੋ ਪੁਆਇੰਟ ਉਨਾਹਠ ਫੈਕਟਰ ਸੰਬੰਧੀ ਕੋਈ ਠੋਸ ਫੈਸਲਾ ਲਿਆ ਜਾਵੇਗਾ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਤੀਹ ਚਾਰ ਦੋ ਹਜ਼ਾਰ ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਜਿਹੜੀ ਕਿ ਕੱਲ੍ਹ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਕਿ ਸਰਕਾਰ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਫਿਰ ਜਿਹੜਾ ਕਿ ਪੂਰਾ ਕਰਦੀ ਹੈ ਜਾਂ ਨਹੀਂ।